ਖਨੌਰੀ ਬਾਰਡਰ ਉੱਤੇ ਮੌਜੂਦ ਆ, ਜਿੱਥੇ ਸਵੇਰ ਤੋਂ ਹੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਸਟੇਜ ਤੇ ਪਹੁੰਚੇ ਹੋਏ ਨੇ। ਤਾਂ ਸਵੇਰ ਤੋਂ ਹੀ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਚੱਲਦਾ ਹੈ। 30 ਤਰੀਕ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਕਾਕਾ ਸਿੰਘ ਕੋਟਲਾ ਜੀ ਮੌਜੂਦ ਨੇ। ਕਾਕਾ ਜੀ, ਸਵੇਰ ਤੋਂ ਹੀ ਮੀਟਿੰਗਾਂ ਦਾ ਸਿਲਸਿਲਾ ਖਨੌਰੀ ਬਾਰਡਰ ਉੱਤੇ ਚੱਲ ਰਿਹਾ। ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਦਾ ਹੁਣ ਤੱਕ ਸਮਰਥਨ ਹੈ ਜਿਹੜਾ ਕਿ ਉਹ ਮਿਲ ਰਿਹਾ?
ਵੇਖੋ, ਜੋ ਪੰਜਾਬ ਦੇ ਵਿੱਚ ਘਰ ਘਰ ਆਪਣੇ ਡੱਲੇਵਾਲ ਸਾਹਿਬ ਦੀ ਗੱਲ ਗਈ ਹੋਈ ਹੈ। ਡੱਲੇਵਾਲ ਸਾਹਿਬ ਨੂੰ ਅੱਜ 31 ਦਿਨ ਹੋ ਗਿਆ ਮਰਨ ਵਰਤ ਤੇ ਬੈਠੇ ਨੂੰ। ਉਹਦੇ ਵਿੱਚੋਂ ਹਮਦਰਦੀ ਲੋਕਾਂ ਦੀ ਸੁਭਾਵਿਕ ਹੈ ਕਿ ਜਿਹੜੀ ਬਹੁਤ ਵੱਡੇ ਪੱਧਰ ਤੇ ਜੁੜੀ ਹੈ। ਜਿਹੜੇ ਲੋਕ ਇੱਥੋਂ ਤੱਕ ਹੁਣ ਤੱਕ ਹਾਲ ਚਾਲ ਪੁੱਛਣ ਆ ਰਹੇ ਨੇ, ਹਾਜ਼ਰੀਆਂ ਲਵਾ ਰਹੇ ਨੇ, ਪਰ ਜਿਹੜੇ ਪਾਸੇ ਹਜੇ ਰਹਿ ਗਏ ਸੀਗੇ, ਜਿਹੜੀਆਂ ਵੱਖ-ਵੱਖ ਭਰਾਤਰੀ ਜਥੇਬੰਦੀਆਂ, ਚਾਹੇ ਉਹ ਮੁਲਾਜ਼ਮਾਂ ਦੀਆਂ ਹੋਣ, ਮਜ਼ਦੂਰਾਂ ਦੀਆਂ ਹੋਣ, ਟੋਲ ਪਲਾਜ਼ਿਆਂ ਦੀਆਂ ਹੋਣ, ਸਾਰੀਆਂ ਉਹ ਅੱਜ ਆਈਆਂ ਨੇ। ਉਹਨਾਂ ਦੇ ਜਿਹੜਾ ਆਪਾਂ 30 ਤਰੀਕ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹਦੇ ਵਿੱਚ ਉਹਨਾਂ ਨੇ ਆਪਦੇ ਲੈਟਰ ਵੀ ਲੈ ਕੇ ਆਏ ਨੇ ਆਪਦੀਆਂ ਜਥੇਬੰਦੀਆਂ ਦੇ। ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ 30 ਤਰੀਕ ਨੂੰ ਅਸੀਂ ਪੂਰੇ ਮੁਕੰਮਲ ਤੌਰ ਤੇ ਚਾਹੇ ਆਪਦੇ ਜਿਹੜੇ ਮੁਲਾਜ਼ਮ ਹੈ ਅਸੀਂ ਬਾਹਰ ਆਵਾਂਗੇ, ਜਿਹੜੇ ਮਜ਼ਦੂਰ ਹੈ, ਜਿਹੜੇ ਹੋਰ ਵੱਖ-ਵੱਖ ਜਥੇਬੰਦੀਆਂ ਜਿਵੇਂ ਟੋਲ ਪਲਾਜ਼ੇ ਹੈ, ਇਹ ਸਾਰੇ ਅਸੀਂ 30 ਤਰੀਕ ਨੂੰ ਪੂਰੇ ਡੱਲੇਵਾਲ ਸਾਹਿਬ ਦੇ ਸਮਰਥਨ 'ਚ ਤੇ ਮੰਗਾਂ ਲਾਗੂ ਕਰਵਾਉਣ ਦੇ ਸਮਰਥਨ 'ਚ ਮੁਕੰਮਲ ਜਿਹੜਾ ਆਪਣਾ 4 ਤੋਂ 7 ਤੋਂ 4, 7 ਤੋਂ 4 ਵਜੇ ਤੱਕ ਸਾਰਾ ਪੰਜਾਬ ਤੁਹਾਨੂੰ ਉਹਦੇ ਸੜਕਾਂ ਤੇ ਦਿਸੂਗਾ। ਇਹ ਅੱਜ ਸਾਡੀ ਜਿਹੜੀ ਮੀਟਿੰਗ ਆ, ਲੰਮੀ ਮੀਟਿੰਗ ਚੱਲੀ ਹੈ। ਮੀਟਿੰਗ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਤੇ ਉਹ ਇਕੱਲੇ ਇਕੱਲੇ ਬਾਹਰ ਆ ਕੇ ਬੋਲ ਕੇ ਵੀ ਗਏ ਨੇ। ਅਸੀਂ ਆਸ ਵੀ ਕਰਦੇ ਹਾਂ ਕਿ ਜਿਹੜੇ ਬਾਕੀ ਹਜੇ ਵੀ ਬਹੁਤ ਜਿਹੜੀਆਂ ਭਰਾਤਰੀ ਜਥੇਬੰਦੀਆਂ ਬਹੁਤ ਜਿਹੜੀਆਂ ਪਾਸੇ ਰਹਿ ਗਈਆਂ, ਉਹਨਾਂ ਨੂੰ ਵੀ ਅਪੀਲ ਆ ਕਿ ਕੱਲ੍ਹ ਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ 3 ਵਜੇ ਡੀਸੀ ਹਰੇਕ ਡਿਸਟ੍ਰਿਕਟ ਤੇ ਮੀਟਿੰਗਾਂ ਕਰਾਂਗੇ। ਸਾਡੇ ਦੋਨੇ ਫੋਰਮਾਂ ਦੇ ਆਗੂ ਜਾਣਗੇ, ਜਿਹੜੀਆਂ ਵੀ ਜਥੇਬੰਦੀਆਂ ਰਹਿ ਗਈਆਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੀਆਂ ਅੱਜ ਖਨੌਰੀ ਨਹੀਂ ਆ ਸਕੀਆਂ, ਉਹ ਕੱਲ੍ਹ ਨੂੰ ਡੀਸੀ ਆਪਣੇ ਜ਼ਿਲ੍ਹੇ ਲੈਵਲ ਤੇ ਮੀਟਿੰਗ ਕਰਕੇ, ਤਾਲਮੇਲ ਕਰਕੇ ਉਹਨਾਂ ਨੇ ਵੀ ਜਿਹੜੀਆਂ ਬਾਹਰ ਰਹਿ ਗਈਆਂ ਉਹ ਵੀ ਆਉਣਗੀਆਂ। ਉਹਨੂੰ ਆਸ ਹੈ ਕਿ ਲਾਜ਼ਮੀ ਉਹ ਜਿਹੜੀਆਂ ਇੱਥੇ ਨਹੀਂ ਆ ਗਈਆਂ, ਸਾਨੂੰ ਬਹੁਤ ਦੇ ਸਾਨੂੰ ਫੋਨ ਵੀ ਆ ਗਿਆ, ਬਹੁਤ ਦੇ ਸਾਨੂੰ ਲੈਟਰ ਵੀ ਆ ਰਹੇ ਨੇ। ਤਾਂ ਕੱਲ੍ਹ ਨੂੰ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਜਿਹੜਾ ਮੁਕੰਮਲ ਬੰਦ ਰਹੂਗਾ ਤੇ ਜਿੱਡਾ ਵੱਡਾ ਹੁੰਗਾਰਾ ਇਹ ਪਹਿਲੀ ਵਾਰ ਦਿਸੂਗਾ ਕਿ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠਾ ਹੈ, ਘਰ ਘਰ ਇਹ ਗੱਲ ਹੈ ਕਿ ਆਪਾਂ ਨਹੀਂ ਉੱਥੇ ਜਾ ਸਕੇ, ਆਪਣੀ ਮਜਬੂਰੀ ਹੈ, ਪਰ ਇੱਕ ਦਿਨ ਸੜਕ ਤੇ ਤਾਂ ਲਾ ਸਕਦੇ ਹਾਂ ਜੇ ਡੱਲੇਵਾਲ ਸਾਹਿਬ ਦੀ ਜਾਨ ਬਚੇ ਤੇ ਉਹਨਾਂ ਦੀਆਂ ਮੰਗਾਂ ਲਾਗੂ ਹੋਣ। ਇਸ ਲਈ ਮੈਨੂੰ ਆਸ ਹੈ ਕਿ ਜਿਹੜੀ ਉਹ ਮੀਟਿੰਗ ਹੋਈ ਹੈ, ਮੀਟਿੰਗ ਵਧੀਆ ਮਾਹੌਲ ਦੇ ਵਿੱਚ ਵਧੀਆ ਚਰਚਾ ਹੋਈ ਹੈ। ਆਸ ਵੀ ਉਹਨਾਂ ਨੇ ਪ੍ਰਗਟ ਕੀਤੀ ਹੈ ਕਿ ਅਸੀਂ 30 ਤਰੀਕ ਨੂੰ ਜਿਹੜੇ ਅਗਲੇ ਵੀ ਇੱਕ ਉਹਨਾਂ ਨੇ ਤਾਂ ਵਧਾ ਕੇ ਕੀਤੀ ਹੈ, ਅਗਲੇ ਵੀ ਜਿਹੜੇ ਤੁਸੀਂ ਪ੍ਰੋਗਰਾਮ ਦਿਓਗੇ। ਮੈਂ ਇੱਕ ਅਪੀਲ ਕਰੀ ਸੀ ਮੀਟਿੰਗ ਦੇ ਅੰਦਰ ਕਿ ਤੁਸੀਂ ਰੋਜ਼ ਸਾਡੇ ਲਈ ਪਲ ਪਲ ਸਹਾਈ ਆ। ਡੱਲੇਵਾਲ ਸਾਹਿਬ ਦਾ ਕਿਸੇ ਵੀ ਵੇਲੇ ਕੁਛ ਸਿਹਤ ਹੈ ਜਿਹੜੀ ਵਿਗੜ ਸਕਦੀ ਹੈ, ਤਾਂ ਸਾਡੇ ਲਈ ਇੱਕ ਇੱਕ ਦਿਨ ਨਹੀਂ, ਸਾਡੇ ਲਈ ਪਲ ਪਲ ਸਹਾਈ ਹੈ। ਅਸੀਂ ਦੋਨੇ ਫੋਰਮ ਇੱਥੇ ਮੀਟਿੰਗ ਦੇ ਵਿੱਚ ਖਾਸ ਕਰਕੇ ਖਨੌਰੀ ਤੇ ਐਮਰਜੈਂਸੀ ਜੇ ਸਾਨੂੰ ਕੋਈ ਕਾਲ ਦੇਣੀ ਪਈ, ਇਹਦੇ ਲਈ ਤੁਸੀਂ ਤਿਆਰ ਰਹੋ। ਤੇ ਲਾਜ਼ਮੀ ਡੱਲੇਵਾਲ ਸਾਹਿਬ ਦੀ ਭਾਵਨਾ, ਡੱਲੇ ਸਾਹਿਬ ਨੇ ਰਾਤ ਹੀ ਮੇਰੇ ਨਾਲ ਗੱਲ ਕੀਤੀ ਸੀ, ਕਿ ਯਾਰ ਤੁਸੀਂ ਇਹ ਕਹਿ ਰਹੇ ਹੋ ਸਾਰੇ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰ ਰਹੇ, ਡੱਲੇਵਾਲ ਸਾਹਿਬ ਦੇ ਦਰਸ਼ਨ, ਕੋਈ ਪ੍ਰੋਗਰਾਮ ਬਣਾਓ ਕਿ ਮੈਂ ਵੀ ਜਨਤਾ ਦੇ ਦਰਸ਼ਨ ਕਰਾਂ। ਉਹ ਤੁਹਾਨੂੰ ਅਸੀਂ ਕੱਲ੍ਹ ਨੂੰ ਇਸ ਬਾਰੇ ਰਾਤ ਨੂੰ ਅੱਜ ਮੀਟਿੰਗ ਕਰਕੇ ਲਾਜ਼ਮੀ ਪ੍ਰੋਗਰਾਮ ਦੇਵਾਂਗੇ, ਜਿਹੜੇ ਪੂਰੇ punjab ਚੋਂ ਨਹੀਂ, ਪੂਰੇ ਭਾਰਤ ਚੋਂ ਕਿਸਾਨ ਤੁਹਾਨੂੰ ਖਨੌਰੀ ਦਿਸਣਗੇ, ਉਹ ਅਸੀਂ ਲਾਜ਼ਮੀ ਪ੍ਰੋਗਰਾਮ ਦੇਵਾਂਗੇ।
ਕਾਕਾ ਜੀ, ਪਿਛਲੀ ਵਾਰ ਮੋਰਚੇ ਤੇ ਵਪਾਰੀ ਵਰਗ ਦਾ ਬਹੁਤ ਵੱਡਾ ਸਾਥ ਮਿਲਿਆ ਸੀ। ਜਦੋਂ ਇਸ ਵਾਰ ਜਦੋਂ ਮੋਰਚਾ ਲੱਗਿਆ ਸੀ, ਸਟਾਰਟਿੰਗ ਹੋਈ ਸੀ ਫਰਵਰੀ ਦੇ ਵਿੱਚ, ਤਾਂ ਵਪਾਰੀ ਵਰਗ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਇਆ ਸੀ। ਬਹੁਤ ਸਾਰੀਆਂ ਝੜਪਾਂ ਵੀ ਹੋਈਆਂ ਸੀ ਕਿਸਾਨਾਂ ਤੇ ਵਪਾਰੀਆਂ ਦੇ ਵਿੱਚ। ਕੀ ਵਪਾਰੀ ਵਰਗ ਹੁਣ 30 ਦਸੰਬਰ ਦੇ ਬੰਦ ਦੇ ਵਿੱਚ ਹਮਾਇਤ ਕਰ ਰਿਹਾ ਜਾਂ ਫਿਰ ਅੱਜ ਵਪਾਰੀ ਜਥੇਬੰਦੀਆਂ ਕੋਈ ਪਹੁੰਚੇ ਨਹੀਂ ਇੱਥੇ?
ਵੇਖੋ, ਜਿਹੜਾ MSP guarantee ਕਾਨੂੰਨ ਹੈ ਉਹ ਹੈ ਹੀ ਖਪਤਕਾਰਾਂ ਵਾਸਤੇ, ਖਾਸ ਕਰਕੇ ਸ਼ਹਿਰੀਆਂ ਵਾਸਤੇ। ਉਹਨਾਂ ਨੂੰ ਭੁਲੇਖਾ ਕਿ ਵੀ ਇਹ ਕਿਸਾਨਾਂ ਦਾ ਹੈ। ਮੈਂ ਉਦਾਹਰਨ ਤੌਰ ਤੇ ਜਿਹੜੀਆਂ ਫਸਲਾਂ MSP ਤੋਂ ਬਾਹਰ ਹੈ, ਸ਼ਹਿਰੀ ਖਰੀਦਦੇ ਨੇ ਉਹ। ਮੰਨ ਲਓ ਕਣਕ ਹੈ, ਕਿਸਾਨ ਮੰਡੀ 'ਚ ਲੈ ਕੇ ਜਾਊਗਾ, ਉਹਨਾਂ ਨੂੰ ਪਤਾ ਹੈ ਕਿ ਇਹਦਾ 2300 2400 ਰੇਟ ਹੈ, ਤਾਂ ਜੇ ਕਿਸਾਨ 4000 ਮੰਗੇ ਕੋਈ ਵੀ ਖਪਤਕਾਰ ਨਹੀਂ ਦੇਊਗਾ। ਹੁਣ ਦੂਜੇ ਪਾਸੇ ਪਿਆਜ਼ ਹੈ, ਪਿਆਜ਼ ਕੋਈ ਰੇਹੜੀ ਵਾਲਾ 50 ਮੰਗ ਲੇ, ਕੋਈ 100 ਮੰਗ ਲੇ, ਕਿਉਂਕਿ ਉਹ 'ਤੇ MSP ਨਹੀਂ। ਇਹੀ ਪੋਜੀਸ਼ਨ ਆਲੂਆਂ ਦੀ ਹੈ। ਆਲੂ ਭਾਵੇਂ 100 ਵੇਚ ਲੇ, 60 ਵੇਚ ਲੇ, ਜਿਹੜਾ ਉਹਨੂੰ ਪੈਦਾ ਕਰਦਾ ਉਹ ਵੀ ਕਿਸਾਨ ਮਰ ਰਿਹਾ, ਜਿਹੜਾ ਖਰੀਦਦਾ ਉਹ ਵੀ ਮਰ ਰਿਹਾ। ਤਾਂ ਸੰਨ ਵਿੱਚ ਜਿਹੜੇ ਵਿਚੋਲਕੀ ਹੈ ਉਹ ਆਪਦੇ ਘਰ ਭਰ ਰਹੇ ਆ। ਤਾਂ ਇਹ ਮੈਨੂੰ ਲੱਗਦਾ ਕਿ ਜਿਹੜਾ MSP guarantee ਕਾਨੂੰਨ ਬਣਨਾ, ਇਹ ਪੂਰੇ ਭਾਰਤ ਲਈ, ਖਾਸ ਕਰਕੇ ਜਿਹੜੇ ਚੀਜ਼ ਪੈਦਾ ਨਹੀਂ ਕਰਦੇ ਉਹਨਾਂ ਲਈ ਹੈ। ਨਾਲ ਜਿਹੜੇ ਦੂਜੇ ਸ਼ਹਿਰ ਦਾ ਸਿਸਟਮ ਬਦਲ ਕਿਵੇਂ ਰਿਹਾ, ਲੋਕ ਮੌਲਾਂ ਵੱਲ ਨੂੰ ਝੁਕਾ ਕਰ ਗਏ। ਜਿਵੇਂ ਅਸੀਂ ਕਹਿੰਦੇ ਵੀ ਛੋਟੀ ਕਿਸਾਨੀ ਜ਼ਮੀਨ ਤੋਂ ਬਾਹਰ ਹੋ ਗਈ ਹੈ, ਤਾਂ ਸ਼ਹਿਰ ਵੀ ਦੁਕਾਨਦਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਾਹਰ ਦਿਸਣਗੇ। ਲੜਾਈ ਇਕੱਠਿਆਂ ਦੀ ਹੈ, ਜਿਹੜੀ ਅਸੀਂ ਕਹਿੰਦੇ ਗੇਟ ਤੋਂ ਬਾਹਰ ਆਵੇ।
ਨਹੀਂ, ਵਪਾਰੀ ਵਰਗ ਦਾ ਸਾਥ ਮਿਲ ਰਿਹਾ ਇਸ ਵਾਰ?
ਪੂਰਾ ਮਿਲੂਗਾ। ਜਿਹੜੇ ਉਹਨਾਂ ਦੇ ਵਪਾਰਕ ਮੰਡਲਾਂ ਦੇ ਪ੍ਰਧਾਨ ਆ, ਹੋਰ ਆ ਸਾਰੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੂਰੇ ਦਿਸਣਗੇ।
ਅੱਛਾ, ਐਮਰਜੈਂਸੀ ਸੇਵਾਵਾਂ ਕਿਹੜੀਆਂ-ਕਿਹੜੀਆਂ ਚਾਲੂ ਰਹਿਣ? ਕਿਉਂਕਿ ਆਮ ਤੌਰ ਤੇ ਦੇਖਣ ਨੂੰ ਮਿਲਦਾ ਕਿਸੇ ਨੇ ਏਅਰਪੋਰਟ ਜਾਣਾ ਹੁੰਦਾ, ਕਿਸੇ ਦਾ ਐਗਜ਼ਾਮ ਹੁੰਦਾ ਜਾਂ ਜਿਹੜੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੁੰਦੇ ਨੇ ਜੋ ਪਹਿਲਾਂ ਤੋਂ ਹੀ ਉਲੀਕੇ ਹੁੰਦੇ ਨੇ, ਤਾਂ ਐਮਰਜੈਂਸੀ ਸੇਵਾਵਾਂ ਕਿਹੜੀਆਂ-ਕਿਹੜੀਆਂ ਲਾਗੂ ਰਹਿਣਗੀਆਂ ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਸਿਰੇ ਚਾੜਿਆ ਜਾਊਗਾ?
ਇੱਕ ਤਾਂ ਦੇਖੋ, ਅਚਾਨਕ ਘਰਾਂ ਦੇ ਵਿੱਚ ਵੀ ਕੋਈ ਮਰੀਜ਼ ਹੋ ਸਕਦਾ ਹੈ, ਕੋਈ ਇੱਕ ਦੂਜੇ ਤੋਂ ਹਸਪੀਟਲ ਤੋਂ ਵੀ ਰੈਫਰ ਕਰਦੇ ਆ, ਉਹ ਐਮਰਜੈਂਸੀ ਆ। ਇੱਕ ਮੰਨ ਲਓ ਇਹ ਤੋਂ ਪਹਿਲਾਂ ਅਸੀਂ ਤਾਂ ਡੇਟ ਤਾਂ ਹੁਣ ਦਿੱਤੀ ਹੈ 30 ਬੰਦ ਦੀ, ਸਾਡੇ ਸ਼ਹਿਰੀਆਂ ਨੇ ਵੀ ਜਾਂ ਪਿੰਡਾਂ ਦੇ ਵਿੱਚੋਂ ਵੀ ਵਿਆਹ ਕਢਾਏ ਹੁੰਦੇ ਆ, ਉਹ ਐਮਰਜੈਂਸੀ ਆਉਂਦੀ ਹੈ। ਜਾਂ ਕਿਸੇ ਦੀ ਫਲਾਈਟ ਹੀ ਉਸ ਦਿਨ ਦੀ ਆਉਂਦੀ ਹੈ, ਉਹਨਾਂ ਨੇ ਉੱਥੇ ਜਾਣਾ, ਜਾਂ ਕਿਸੇ ਬੱਚਿਆਂ ਦੇ ਸਾਡੇ ਪੇਪਰ ਹੋ ਸਕਦੇ ਆ, ਉਹਨਾਂ ਨੂੰ ਜਿਹੜਾ ਅਸੀਂ ਛੋਟ ਦਿੱਤੀ ਹੋਈ ਆ ਐਮਰਜੈਂਸੀ ਵਾਸਤੇ, ਉਹ ਸਾਰਿਆਂ ਨੂੰ ਛੋਟ ਦੇਵਾਂਗੇ। ਜਿਹੜੇ ਰਸਤੇ ਦੀ ਗੱਲ ਕੀਤੀ ਸੀ ਵੀ ਲੰਘਣਗੇ ਕਿੱਧਰ ਦੀ, ਰਸਤੇ ਬੰਦ ਹੋਣਗੇ, ਉਹਨਾਂ ਨੂੰ ਬਦਲਵੇਂ ਰਾਹੀਂ ਅਸੀਂ ਜਿਹੜੇ ਵਲੰਟੀਅਰ ਆ ਇਹ ਲਾਜ਼ਮੀ ਉਹਨਾਂ ਦੀ ਡਿਊਟੀ ਲਾਵਾਂਗੇ ਕਿ ਉਹਨਾਂ ਨੂੰ ਉੱਥੇ ਆਪਦੇ ਸਮੇਂ ਸਿਰ ਜਿਹੜੇ ਪਹੁੰਚ ਜਾਣ, ਤਾਂ ਉਹ ਸਾਨੂੰ ਹਮਾਇਤ ਵੀ ਹੋਊ ਤੇ ਉਹ ਬਾਹਰ ਜਾ ਕੇ ਬੋਲਣਗੇ ਵੀ ਕਿ ਇੰਨੇ ਬੰਦ ਦੇ ਬਾਵਜੂਦ ਵੀ ਸਾਨੂੰ ਲੋਕਾਂ ਨੇ ਅਸੀਂ ਆਪਦੇ ਏਅਰਪੋਰਟ 'ਤੇ ਪਹੁੰਚਾਤਾ।
ਧੰਨਵਾਦ। ਉਹ ਬਿਲਕੁਲ ਇਹ ਸਨ ਕਾਕਾ ਸਿੰਘ ਕੋਟਲਾ, ਜਿਨ੍ਹਾਂ ਦੇ ਵੱਲੋਂ ਡਿਟੇਲ ਦੇ ਵਿੱਚ ਦੱਸਿਆ ਗਿਆ ਕਿ ਦੋਨਾਂ ਫੋਰਮਾਂ ਦੇ ਵੱਲੋਂ ਅੱਜ ਸਵੇਰ ਤੋਂ ਹੀ ਜਿਹੜੀ ਖਨੌਰੀ ਬਾਰਡਰ ਉੱਤੇ ਮੀਟਿੰਗਾਂ ਨੇ ਉਹ ਕੀਤੀਆਂ ਜਾ ਰਹੀਆਂ। ਤਾਂ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ ਉੱਥੇ ਪਹੁੰਚੇ ਹੋਏ ਨੇ, ਵਿਚਾਰ ਚਰਚਾ ਹੋਈ ਹੈ। ਸਵੇਰ ਤੋਂ ਲੈ ਕੇ ਹੁਣ 3 ਵੱਜ ਚੁੱਕੇ ਹੋਏ ਨੇ, ਤਾਂ ਹੁਣ ਤੱਕ ਜਿਹੜੀ ਕਿ ਮੀਟਿੰਗਾਂ ਸਿਲਸਿਲਾ ਲਗਾਤਾਰ ਜਾਰੀ ਹੈ। ਉਹ ਇਸ ਵਾਰ ਵਪਾਰੀਆਂ ਦਾ ਸਾਥ ਵੀ ਮਿਲਦਾ ਹੋਇਆ ਨਜ਼ਰ ਆ ਰਿਹਾ ਔਰ ਦੂਜੇ ਪਾਸੇ ਲੋਕ ਵੱਖ-ਵੱਖ ਸਵੈ ਇੱਛਾ ਦੇ ਨਾਲ ਜਿਹੜਾ ਕਿ punjab ਬੰਦ ਵਿੱਚ ਇਸ ਵਾਰ ਭਰਵਾਂ ਜਿਹੜਾ ਕਿ ਹੁੰਗਾਰਾ ਮਿਲਣ ਵਾਲਾ। ਨਾਲ ਦੀ ਨਾਲ ਇਹ ਵੀ ਦੱਸਿਆ ਕਿਹੜੀਆਂ ਕਿਹੜੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚਾਲੂ ਰਹਿਣਗੀਆਂ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਖਨੌਰੀ ਬਾਰਡਰ।